ਜੋ ਬੇਟੀ ਹੈ ਮੇਰੀ ਭਤੀਜੀ ਲੱਗਦੀ ਮੈਂ ਤਾਇਆ ਲੱਗਦਾ ਹਾਂ ਦਾ ਕਿੱਦਾਂ ਦਾ ਲੱਗ ਰਿਹਾ ਹੈ ਜੇ ਲੈਫਟੀਨੈਂਟ ਬਣ ਕੇ ਬਹੁਤ ਖੁਸ਼ੀ ਬਹੁਤ ਮਾਣ ਦੀ ਗੱਲ ਹੈ ਬਹੁਤ ਜ਼ਿਆਦਾ ਪੂਰੀ ਪੰਚਾਇਤ ਪਿੰਡ ਵਾਸੀ ਵਧਾਈ ਦੇਣ ਆਏ ਸਾਰੇ ਸਾਰੇ ਬੜੀ ਖੁਸ਼ ਸਾਰਾ ਪਿੰਡ ਦੀ ਬਹੁਤ ਖੁਸ਼ੀ ਮਨਾ ਰਿਹਾ ਸਾਰਾ ਲੱਕ ਪਿੰਡ ਨਹੀਂ ਪੂਰਾ ਇਲਾਕਾ ਹੀ ਮਨਾ ਰਿਹਾ ਬਹੁਤ ਜ਼ਿਆਦਾ ਖੁਸ਼ੀ ਲੜਕੀ ਬਾਰੇ ਦੱਸੋ ਕਿ ਕਿੱਦਾਂ ਆਉਂਦਾ ਸਫਰ ਸ਼ੁਰੂ ਹੋਇਆ ਕਿਦੋਂ ਗਈ ਸੀ ਤੇ ਕਿੱਦਾਂ ਕਿੱਦਾਂ ਬਣੀ ਵਧੀਆ ਵਾਹ ਇਹ ਇਹ 14 ਚ ਗਈ ਸੀ ਬਾਹਰ ਇਹ ਪਹਿਲਾਂ ਐਪੋਲ ਤੇਰੀ ਆਰਮੀ ਸਕੂਲ ਚ ਪੜ੍ਹਦੀ ਸੀ 14 ਵਿੱਚ ਨਾ ਪਲੱਸ 2 ਕਰਕੇ ਉਹ ਆਇਲਟ ਕਰਕੇ ਤੇ ਮੈਂ ਉੱਥੇ ਹੀ ਸਟੇਲੇਜੀ ਰਹਿੰਦਾ ਸੀ ਇਹ ਮਰ ਤੁ ਗਈ ਸੀ ਉੱਥੇ ਇਹ ਸਟਾਰਟਿੰਗ ਇਹਨਾਂ ਦੀ ਕਾਉਂਟਰਡ ਦੀ ਪਰਪਾਈ ਕਾਉਂਟਰ ਕਰਕੇ ਤੇ ਇਹਨਾਂ ਨੇ ਉੱਥੇ ਦੀ ਪਰਮਨੈਂਟ ਰੈਜੀਡੈਂਸੀ ਲੇ ਯੋਥੇ ਅਰੇ ਇੱਥੋਂ ਤੱਕ ਕਿੱਦਾਂ ਸਭ ਆਰਮੀਰ ਜੁੜਕਦਾ ਬਣਿਆ ਤੇ ਉਹ ਐਕਚੁਅਲੀ ਉਹਦਾ ਡ੍ਰੀਮ ਹੀ ਆਰਮੀ ਦਾ ਸੀ ਸਟਾਰਟਿੰਗ ਸੋਟੀ ਹੁੰਦੀ ਡ੍ਰੀਮ ਹੀ ਕਾਰਲ ਕਾਰ ਨਹੀਂ ਉਹਦਾ ਡੈਡੀ ਆਰਮੀ 'ਚ ਹੀ ਜਿੰਨੇ ਦੇਖੋਗੇ ਤੇ ਉਹ ਤਾਂ ਕਿਹਾ ਮੈਂ ਵੀ ਆਰਮੀ 'ਚ ਹੀ ਜਾਣਾ ਤਾਂ ਉਹਦਾ ਬੇਟੀ ਨਾਲ ਤੁਹਾਨੂੰ ਪਤਾ ਸਾਡੇ ਦਾ ਬਹੁਤ ਜ਼ਿਆਦਾ ਪਿਆਰ ਹੁੰਦਾ ਨਾ ਉਹਦਾ ਬਹੁਤ ਜ਼ਿਆਦਾ ਪਿਆਰ ਸੀ ਬੇਟੀ ਨਾਲ ਫਾਦਰ ਦੀ ਨੌਕਰੀ ਕਿੰਨੀ ਦੇਰ ਦੀ ਸੀ ਆਰਮੀ 'ਚ ਉਹਦੀ ਤੀਬ 20 ਸਾਲ ਦੀ ਨੌਕਰੀ ਕਰਕੇ ਕਿਹੜੀ ਪੋਸਟ ਤੇ ਸੀ ਹੌਲਡਰ ਹੌਲਡਰ ਰਿਟਾਇਰ ਹੌਲਡਰ ਤੋਂ ਹੌਲਡਰ ਰਿਟਾਇਰ ਹੋਈ ਤੇ ਇਥੋਂ ਤੱਕ ਪੁੱਜੀ ਜਿਸ ਲਈ ਲੜਕੀ ਕਿਦਾਂ ਕਿਦਾਂ ਸਹਾਇਕ ਰਿਹਾ ਉਹਨੂੰ ਉੱਥੇ ਮੈਂ ਸਭ ਤੋਂ ਜ਼ਿਆਦਾ ਸਹਾਇਕ ਤੇ ਮਾਤਾ ਦਾ ਹੀ ਹੁੰਦਾ ਜੇ ਮਾਤਾ ਨੇ ਬਹੁਤ ਜ਼ਿਆਦਾ ਉਹਨਾਂ ਨੂੰ ਬਹੁਤ ਚੰਗੇ ਗੁਣ ਦਿੱਤੇ ਹੁੰਦੇ ਨਾ ਮਾਤਾ ਦਾ ਜ਼ਿਆਦਾ ਸਹਾਇਕ ਹੁੰਦਾ ਉੱਥੇ ਵੀ ਆਸਟ੍ਰੇਲੀਆ ਚ ਵੀ ਉਹਨਾਂ ਦੀ ਕੋਈ ਸਪੋਰਟ ਆ ਗਈ ਹੈ ਉੱਥੇ ਮੈਂ ਐਕਚੁਅਲੀ ਰਹਿੰਦਾ ਆਸਟ੍ਰੇਲੀਆ ਜੀ ਤੋ ਫਿਰ ਮੈਂ ਮੈਂ ਆਪਣੇ ਕੋ ਬੁਲਾਇਆ ਮੈਂ ਪਰਿਵਾਰ ਦੇ ਮੈਂ ਉਹਨਾਂ ਨੂੰ ਬੁਲਾਇਆ ਮੇਰੇ ਹੋਰ ਵੀ ਜਿਹੜੇ ਵੀ ਨਾ ਮੇਰੇ ਭਤੀਜੇ ਵਗੈਰਾ ਹੋਰ ਜਿਹੜੇ ਜਿਹੜੇ ਨਾ ਐਲਟ ਕਿਤੀ 12 ਪਾਸ ਕਰਕੇ ਤੇ ਉਹ ਮੈਂ ਸਾਰਿਆਂ ਨੂੰ ਕਿ ਆਜੋ ਇਸ ਟਾਈਮ ਫੈਮਿਲੀ ਜਰੀ ਹੈ ਨੇ ਜੋਇੰਟ ਫੈਮਿਲੀ ਹੈ ਆਹ ਤਿੰਨ ਭਰਾ ਇੱਕ ਦਿੱਲੀ ਰਹਿੰਦਾ ਉਹਦਾ ਬੇਟਾ ਵੀ ਆਸਟ੍ਰੇਲੀਆ ਚ ਹੈ ਮੇਰੇ ਬੇਟਾ ਆਸਟ੍ਰੇਲੀਆ ਚ ਹੈ ਸਿਟੀ ਜਾਣਾ ਤੇ ਇਹ ਵੀ ਦੋਨੇ ਭਰਾ ਤੇ ਭੈਣ ਦੋਨੇ ਆਸਟ੍ਰੇਲੀਆ ਵਿੱਚ ਹੈ ਹੋਰ ਵੀ ਸਾਡੇ ਮੇਰੇ ਹੋਰ ਮੇਰੇ ਚਾਚੇ ਦਾ ਬੇਟਾ ਇੱਕ ਉਹਦਾ ਬੇਟਾ ਵੀ ਅੱਗੇ ਆਸਟ੍ਰੇਲੀਆ ਚ ਹੈ ਉਹ ਉਹ 에어 ਫੋਰਸ ਚ ਹੈ ਲੈਫਟਨੈਂਟ ਦੀ ਪੋਸਟ ਛੋਟੀ ਨਹੀਂ ਹੁੰਦੀ ਲੇਕਿਨ ਲੜਕੀ ਦਾ ਸੁਪਨਾ ਇੱਥੋਂ ਤੱਕ ਹੀ ਹੈ ਕਿ ਉਹ ਅੱਗੇ ਵਧਣ ਲਈ ਹੋਰ ਅੱਗੇ ਵਧਣ ਲਈ ਕੁਝ ਕਰੀਏ ਨਹੀਂ ਨਹੀਂ ਉਹ ਅੱਗੇ ਵੱਡੇ ਅਫਸਰ ਬਣੇਗੀ ਬੜਗੇਡੀਆ ਜਨਰਲ ਤੱਕ ਜਾਏਗੀ ਇੰਟੈਲੀਜੈਂਟ ਹੈ ਜਾਏਗੀ ਅੱਗੇ ਗੁੜੀਆ ਜਿਹੜੀ ਗਈ ਹੈ ਉਹ ਗੁਰਪ੍ਰੀਤ ਕੌਰ ਇੱਥੋਂ ਪਲੱਸ 2 ਕਰਕੇ 2014 ਚ ਬਾਹਰ ਆਸਟ੍ਰੇਲੀਆ ਚਲੀ ਗਈ ਕੁੜੀ ਆਲਸ ਕਰਕੇ ਗਈ ਹੈ ਤੇ ਉੱਥੇ ਸਟੱਡੀ ਕੀਤੀ ਹੈ ਤੇ ਸਟੱਡੀ ਕਰਕੇ ਹੀ ਉਹ ਕੁੜੀ ਲੈਫਟੀਨੈਂਟ ਬਣੀ ਆ ਤੇ ਸਾਡੇ ਪਿੰਡ ਦਾ ਤੇ ਜ਼ਿਲ੍ਹੇ ਦਾ ਤੇ ਸਾਡੇ ਪੂਰੇ ਪੰਜਾਬ ਦਾ ਬੜੀ ਖੁਸ਼ੀ ਵਾਲੀ ਗੱਲ ਆ ਕਿ ਜਿਹੜਾ ਨਾਮ ਰੋਸ਼ਨ ਕੀਤਾ ਹੈ ਤੇਚਰ ਬਹੁਤ ਹੀ ਵਧੀਆ ਕੁੜੀ ਦੀ ਦੋਈ ਭੈਣ ਭਰਾ ਸੀ ਸਾਡੇ ਲੱਗੇ ਰਹੇ ਨੇ ਸਾਡੇ ਬਿਲਕੁਲ ਘਰ ਦੇ ਨਜ਼ਦੀਕ ਹੀ ਰਹਿੰਦੇ ਰਹੇ ਆ ਇੱਥੇ ਖੇਡਦੇ ਰਹੇ ਆ ਬਿਲਕੁਲ ਬਹੁਤ ਵਧੀਆ ਨੇਚਰ ਸੀ ਤੇ ਬੜੀ ਅੱਛੀ ਲੜਕੀ ਸੀ ਸਾਡੇ ਵਾਸਤੇ ਸਾਡੀ ਪੂਰੀ ਪੰਚਾਇਤ ਵਾਸਤੇ ਤੇ ਪੂਰੇ ਪਿੰਡ ਵਾਸਤੇ ਬੜੀ ਖੁਸ਼ੀ ਦੀ ਗੱਲ ਮੈਂਬਰ ਪੰਚਾਇਤ ਇਹ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਪਿੰਡ ਦੀ ਬੇਟੀ ਗੁਰਪ੍ਰੀਤ ਕੌਰ ਨੇ ਸਾਡੇ ਪਿੰਡ ਦਾ ਨਾਂ ਤੇ ਪੰਜਾਬ ਦਾ ਤੇ ਪੂਰੀ ਇੰਡੀਆ ਦਾ ਨਾਂ ਬਹੁਤ ਰੋਸ਼ਨ ਕੀਤਾ ਹੈ ਬੜੀ ਮਾਣ ਵਾਲੀ ਗੱਲ ਹੈ ਤੇ ਸ਼ਹੀਦ ਬੀਬੀ ਸੁੰਦਰ ਜੀ ਐਨਆਰ ਜੂਥ ਕਲੱਬ ਵੱਲੋਂ ਪਰਿਵਾਰ ਨੂੰ ਤੇ ਬੇਟੀ ਗੁਰਪ੍ਰੀਤ ਕੌਰ ਨੂੰ ਲੱਖ ਲੱਖ ਵਧਾਈ ਤੇ ਕਲੱਬ ਵੱਲੋਂ ਉਹਨਾਂ ਦੇ ਆਨ ਤੇ ਉਹਨਾਂ ਨੂੰ ਸਨਮਾਨਤ ਵੀ ਕੀਤਾ ਜਾਏਗਾ ਜਦੋਂ ਇਹੋ ਜਿਹਾ ਮਤਲਬ ਅਚੀਵਮੈਂਟ ਹੁੰਦੀ ਹੈ ਕਿਸੇ ਹੋਣ ਹੁਣ ਹਰ ਯੂਥ ਵੱਲੋਂ ਤੇ ਖੁਸ਼ੀ ਹੁੰਦੀ ਹੈ ਕੀ ਕਹਿਣਾ ਚਾਹੋਗੇ ਯੂਥ ਨੂੰ ਕੀ ਮੈਸੇਜ ਦੇਣਾ ਚਾਹੋਗੇ ਯੂਥ ਨੂੰ ਇਹ ਮੈਸੇਜ ਹੈ ਜੀ ਜਿਸ ਤਰ੍ਹਾਂ ਸਾਡੀ ਇਹ ਬੇਟੀ ਪੜ੍ਹ ਲੈ ਕੇ ਪੜ੍ਹ ਲੈ ਕੇ ਬਾਹਰ ਗਈ ਤੇ ਇਹਨਾਂ ਨੇ ਜੋ ਉਹਦਾ ਸੁਪਨਾ ਸੀ ਆਰਮੀ ਦਾ ਉਹ ਇਹਨਾਂ ਨੇ ਪੂਰਾ ਕੀਤਾ ਜਿੱਦ ਪੜ੍ਹ ਲੈ ਕੇ ਜਾਓਗੇ ਉੱਥੇ ਵੱਡੀਆਂ ਕੁਰਸੀਆਂ ਤੇ ਬੈਠੋਗੇ ਤੇ ਦੇਸ਼ ਤੇ ਦੁਨੀਆ ਦਾ ਨਾਮ ਰੋਸ਼ਨ ਕਰੋਗੇ ਤੇ ਬਹੁਤ ਵਧੀਆ ਗੱਲ ਹੈ ਤੇ ਜੇ ਇਥੋਂ ਪਿਆਲੀਆਂ ਵੇਚ ਕੇ ਉੱਥੇ ਜਾ ਕੇ ਦਿਹਾੜੀ ਦਿਹਾੜੀ ਹੀ ਕਰਨੀਆਂ ਫਿਰ ਇੱਥੇ ਹੀ ਬਹੁਤ ਕੁਝ ਹੈ ਕੋਈ ਜਾਣ ਦਾ ਫਾਇਦਾ ਨਹੀਂ ਹੈ ਫਿਰ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਪਿੰਡ ਵਾਸਤੇ ਤੇ ਵੱਡੀ ਗੱਲ ਵੀ ਸਾਡੇ ਜ਼ਿਲ੍ਹੇ ਦਾ ਗੁਰਦਾਸਪੁਰ ਦਾ ਨਾਮ ਰੋਸ਼ਨ ਕੀਤਾ ਬਹੁਤ ਹੀ ਮਾਣ ਵਾਲੀ ਗੱਲ ਹੈ